ਹਾਂਜੀ, ਗੁੱਡ ਮਾਰਨਿੰਗ ਗਾਇਜ਼, ਕੀ ਹਾਲ ਚਾਲ? I hope ਤੁਸੀਂ ਸਾਰੇ ਕਾਇਮ ਹੋਵੋਗੇ। ਰਾਧੇ ਰਾਧੇ। ਸਵੇਰੇ ਸਵੇਰੇ, ਸਵੇਰੇ ਨਹੀਂ ਹੈ ਵੈਸੇ ਤਾਂ, ਦੁਪਹਿਰ ਦੇ ਇੱਕ ਵੱਜ ਗਏ, ਮੈਂ ਵਾਟਰਮੈਲਨ ਖਾਇਆ ਕਰਦਾ। ਇਹ ਪੂਰਾ ਬਾਕਸ ਭਰ ਕੇ ਮੈਂ ਖਾਣਾ। ਇੱਕ ਤਾਂ ਇਹਦੇ ਨਾਲ ਪੇਟ ਫੁੱਲ ਰਹਿੰਦਾ ਔਰ ਬਾਡੀ ਹਾਈਡਰੇਟਡ ਰਹਿੰਦੀ। ਤੁਸੀਂ ਵੀ ਸਾਰੇ ਜਣੇ ਵਾਟਰਮੈਲਨ ਰੋਜ਼ ਖਾਇਆ ਕਰੋ, ਗਰਮੀਆਂ ਗਰਮੀਆਂ, ਠੀਕ ਹੈ? ਗਰਮੀ ਨਹੀਂ ਹੋਣੀ ਫਿਰ ਤੁਹਾਨੂੰ। ਲੋ ਗਾਇਜ਼, ਪਾਪਾ ਦੀਆਂ ਰਿਪੋਰਟਾਂ ਆ ਗਈਆਂ। ਪਾਪਾ ਦੀ ਰਿਪੋਰਟ 'ਚ ਲੀਵਰ ਜਿਹੜਾ ਹੈਗਾ ਪਾਪਾ ਦਾ ਬਿਲਕੁਲ ਹੀ ਬਾਰਡਰ ਲਾਈਨ ਪਰ ਹੀ ਹੈ। ਉੱਦਾਂ ਤਾਂ ਅ, ਹਲਕਾ ਜਿਹਾ ਓਟੀ ਲੈਵਲ ਵਧੇ ਹੋਏ ਹੈ।
ਆਪਣੇ ਮੂੰਹ ਬਣਾ ਲੈ।
ਤਾਂ ਆਪਣੇ ਮੂੰਹ ਹੋ ਗਿਆ ਬਣਾ ਲੈ ਲਿਆ, ਰਿਪੋਰਟਾਂ ਕੱਢੋ, ਦੇਖੋ। ਉਹ ਅੱਛਾ, ਟ੍ਰਾਈਗਲਾਈਸਰਾਈਡ ਦੱਸਿਓ ਕਿੰਨੇ ਆ?
ਨਹੀਂ ਬਣਾ।
ਕੱਲ ਬੋਲਿਆ ਸੀ ਨਾ ਕੋਲੇਸਟ੍ਰੋਲ ਤਾਂ ਨਾਰਮਲ ਹੋਣੇ, ਟ੍ਰਾਈਗਲਾਈਸਰਾਈਡ ਜ਼ਿਆਦਾ ਹੋਣੇ। ਕਿੰਨੇ ਦੇ ਬੋਲਿਓ?
ਮੈਨੂੰ ਕਿਹਾ
ਬੋਲੋ, ਦੱਸੋ ਪੰਕਜ ਭਾਈ, ਕਿੰਨੇ ਦੇ ਪਾਪਾ ਦੇ ਟ੍ਰਾਈਗਲਾਈਸਰਾਈਡ? ਪੰਕਜ ਭਾਈ ਨੇ ਦੱਸਣੇ, ਮੇਰਾ ਤਾਂ ਪਾਪਾ ਨੇ ਝੂਠ ਮੰਨਣਾ। ਕਿੰਨੇ ਦੇ ਪੰਕ?
ਤਿੰਨ ਸੌ ਤਿੰਨ ਸੌ ਪਲੱਸ ਹੀ ਹੈ ਜੀ।
ਸਾਢੇ ਤਿੰਨ ਸੌ ਦੇ ਕਰੀਬ ਪਾਪਾ ਦੇ ਟ੍ਰਾਈਗਲਾਈਸਰਾਈਡ ਹੈ।
ਉਹਦੇ ਨਾਲ ਕਿਆ ਹੋਣਾ?
ਹੈਂ, ਕੁਝ ਵੀ ਨਹੀਂ ਹੋਣਾ ਉਹਦੇ ਨਾਲ।
ਉਹਦੇ ਨਾਲ ਕਿਆ ਹੋਣਾ?
ਕਿਆ ਆਇਆ, ਤੁਹਾਡਾ ਖੂਨ ਗਾੜਾ ਹੋ ਜਾਣਾ, ਕਲੌਟ ਬਣ ਜਾਣੇ।
ਆਹੋ, ਗੋਲੀ ਖਾ ਦੇ ਦਿਓ।
ਗੋਲੀ ਤਾਂ ਦੇ ਹੀ ਦੇਣੀ, ਪਰ ਖਾਣੇ ਪਰ ਨਾ ਪਰਹੇਜ਼ ਰੱਖਿਓ। ਗੋਲੀ ਦੇਖਿਆ ਮੈਨੂੰ ਬਾਜੀ ਇਹਨਾਂ ਦਾ ਹਾਲ ਸੀ, ਖਾਣੇ ਪਰ ਨਹੀਂ ਪਰਹੇਜ਼ ਰੱਖਿਆ ਕਰਦੇ, ਕਹਿੰਦੇ ਇੱਕ ਗੋਲੀ ਹੋਰ ਵਧਾ ਦਿਓ।
ਗੋਲੀ ਹੋਰ ਵਧਾ ਦਿਓ। ਕੰਟਰੋਲ ਵਾਸਤੇ ਤਾਂ ਵੀਹ ਖਾਇਆ ਦਾ ਕਰਦਾ।
ਉਤੇ ਬਾਅਦ ਸ਼ੂਗਰ ਲੈਵਲ ਇਹਨਾਂ ਦਾ ਐਨ ਪੂਰਾ ਖਾਲੀ ਪੇਟ ਦੋ ਸੌ ਤੀਹ, ਔਰ ਜਿਹੜਾ H B A one C level ਹੈ ਉਹ ਵੀ ਪੂਰਾ ਅੱਠ ਪੁਆਇੰਟ ਕਿੰਨਾ ਦਾ ਪੰਗਾ ਬਾਈ?
ਨੌ ਪੁਆਇੰਟ ਕੁਛ ਹੈ ਜੀ।
ਨੌ ਪੁਆਇੰਟ ਕੁਛ ਹੈ, ਅੱਠ ਪੁਆਇੰਟ ਕੁਛ ਵੀ ਨਹੀਂ, ਨੌ ਪੁਆਇੰਟ ਕੁਛ। ਦੇਖ ਲਓ, ਖਾਣੇ ਪਰ ਨਹੀਂ ਇਹ ਮਾੜਾ ਜਿਹਾ ਵੀ ਪਰਹੇਜ਼ ਕਰਦੇ। ਚਲੋ ਹੁਣ ਇਹਨਾਂ ਦਾ ਰਹਿ ਗਿਆ ਸਿਰਫ ਅਲਟਰਾਸਾਊਂਡ। ਅਲਟਰਾਸਾਊਂਡ ਕਰਾਣੇ ਇਹਨਾਂ ਦਾ ਇੱਕ ਅੱਧੇ ਦਿਨ ਚ ਹੁਣ। ਠੀਕ ਹੈ ਪਾਪਾ?
ਤੇਰਾ ਬਲੌਗ, ਤੇਰਾ ਬਲੌਗ ਬਣ ਗਿਆ, ਸਾਡਾ ਸੁੱਖ ਲੇਖਾ।
ਹਾਂ, ਕਹਿੰਦੇ ਤੇਰਾ ਬਲੌਗ ਬਣ ਗਿਆ, ਸਾਡਾ ਸੁੱਖ ਲੇਖਾ। ਹੁਣ ਇਹਨਾਂ ਦਾ ਅਲਟਰਾਸਾਊਂਡ ਕਰਾਣੇ ਇੱਕ ਦੋ ਦਿਨ ਚ। ਪਾਪਾ ਬਾਹਰ ਖੜ ਕੇ ਹੌਰਨ ਮਾਰੇ ਕਰਦੇ। ਹਾਂਜੀ,
ਥੈਲਾ ਫੜੀ ਓਏ।
ਤੁਸੀਂ ਕਿੱਥੇ ਚੱਲੇ?
ਮੈਂ ਇੱਥੇ ਹੀ ਆ ਗਿਆ ਪੰਜ ਮਿੰਟ।
ਕਿੱਥੇ ਹੈ ਦੱਸੋ? ਦੱਸ ਕੇ ਜਾਇਆ ਕਰੋ, ਇਦਾਂ ਨਹੀਂ।
ਕਿਆ ਕਹਿੰਦਾ?
ਦੱਸ ਕੇ ਜਾਇਆ ਕਰੋ, ਇਦਾਂ ਨਹੀਂ ਜਾਣਾ। ਕਿੱਥੇ ਚੱਲੇ?
ਅੱਛਾ ਅੱਛਾ ਅੱਛਾ।
ਹਾਂ, ਇਹ ਟੌਰ ਦੇਖੋ ਤੁਸੀਂ, ਬਾਹਰੋਂ ਬਾਹਰ ਹੀ। ਕਿਆ ਕਹਿੰਦਾ? ਇਹ ਬੋਲ, ਇਹ ਬੋਲ ਬੋਲ ਕੇ ਫਿਰ ਕਹਿੰਦਾ ਕੁਛ ਨਹੀਂ।
ਦੇਰ ਬਾਅਦ ਚ
ਦੱਸ ਤਾਂ ਸਹੀ ਕਿਆ ਕਹਿੰਦਾ ਅਨਮੋਲ?
ਹੁਣ ਤਾਂ ਬੰਦ ਕਰ ਲਓ।
ਹੁਣ ਬੰਦ ਕਰ ਲਓ। ਅੱਛਾ ਜੀ। ਗਾਈਜ਼, ਹੁਣ ਨਾ ਸਾਨੂੰ ਬੜੇ ਦਿਨ ਹੋ ਗਏ ਲਗਾਤਾਰ ਜਾਂਦੇ ਨੂੰ ਮਛਲੀਆਂ ਨੂੰ ਪਾਣ, ਤਾਂ ਅੱਜ ਅਸੀਂ ਵੈਸੇ ਵਿੱਚ ਵਿੱਚ ਜਾ ਜਾਂਦੇ ਬੰਦਰਾਂ ਨੂੰ ਪਾਣ ਵੀ। ਬੰਦਰਾਂ ਨੂੰ ਨਹੀਂ ਬੋਲਣਾ ਯਾਰ ਮਨੂ ਬਾਜੀ, ਕਿਆ ਬੋਲਿਆ ਕਰ ਕਰੀਏ ਹੁਣ ਅਸੀਂ? ਮੰਕੀਜ਼, ਮੰਕੀਜ਼ ਨੂੰ ਪਾਣ ਯਾਰ, ਬੰਦਰਾਂ ਨੂੰ ਥੋੜਾ ਜਿਹਾ ਅੱਛਾ ਜਿਹਾ ਨਹੀਂ ਲੱਗਦਾ। ਤਾਂ ਮੰਕੀਜ਼ ਨੂੰ ਪਾਣ ਅਸੀਂ ਵਿੱਚ ਵਿੱਚ ਜਾਂਦੇ। ਹੁਣ ਅੱਜ ਸੋਚਿਆ ਕਰਦਾ ਅੱਜ ਵੀ ਵੀਰਵਾਰ ਹੈ, ਅੱਜ ਵੀ ਜਾ ਆਈਏ, ਮੰਕੀਜ਼ ਨੂੰ ਕੁਝ ਪਾਈ। ਮੈਂ ਔਰ ਵਿਸ਼ੂ ਭਾਜੀ ਜਾਉਂਗੇ ਅਸੀਂ, ਉਹੀ ਆਪਣਾ ਭਵੌਰ ਸਾਹਿਬ। ਕਿਆ ਕਹਿੰਦਾ ਅਨਮੋਲ? ਅਨਮੋਲ ਕੁਝ ਕਰਦੇ ਹੀ ਨਾ ਉਹਨਾਂ ਕੋ ਰਾਮ ਸਲਾਮ।
ਰਾਧੇ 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 ਰਾਧੇ।
ਇਹ ਫਿਰ ਉਹੀ ਗੱਲ ਕਰਤੀ, ਢਿੱਲਾ ਕਿਉਂ ਪਿਆ ਵਾ?
ਰਾਧੇ ਰਾਧੇ।
ਹੱਥ ਵੀ ਕਰ ਉੱਪਰ।
ਰਾਧੇ ਰਾਧੇ। ਐਦਾਂ ਨਹੀਂ, ਦੋਏ ਹੱਥ ਉੱਪਰ ਕਰਕੇ
ਲੋਇਆ ਤੋਂ ਉੱਪਰ।
ਰਾਧੇ ਰਾਧੇ।
ਖੜ। ਮੈਂ ਇੱਕ ਚੀਜ਼ ਦੱਸਦਾ, ਇੱਕ ਚੀਜ਼ ਦਾ ਤੈਨੂੰ ਮੈਂ ਮ- ਇਸ ਇਹ ਜਿਹੜੇ ਤਾਂ ਦੋਨੋਂ ਹੱਥ ਉੱਪਰ ਕੀਤੇ, ਇਹਦਾ ਮਤਲਬ ਪਤਾ ਤੈਨੂੰ ਕਿਆ ਹੈ ਅਨਮੋਲ? ਹੈਂ? ਖੜ, ਤੈਨੂੰ ਇਹਦਾ ਮੈਂ ਮਤਲਬ ਦੱਸਦਾ ਕਿਆ।
ਦੇਖ ਹੈ ਅਨਮੋਲ ਹੋਈ ਹੈ ਪੰਕੇ ਵੀ, ਤੁਹਾਨੂੰ ਪਤਾ ਇਹਦਾ ਕੀ ਮਤਲਬ ਹੈ? ਅਨੂ ਵੀਰਾ, ਤੈਨੂੰ ਪਤਾ ਹੈ ਇਹਦਾ ਮਤਲਬ? ਪਤਾ ਕਿਆ ਹੈ? ਜਦ ਅਸੀਂ ਏਦਾਂ ਹੀ ਦੋਨੇ ਹੱਥ ਉੱਪਰ ਨੂੰ ਕਰਕੇ ਬੋਲਦੇ ਨਾ ਵੀ ਰਾਧੇ ਰਾਧੇ ਜਾਂ ਕੁਝ ਵੀ ਬੋਲਦੇ, ਤਾਂ ਇਹਦਾ ਮਤਲਬ ਇਹ ਹੁੰਦਾ ਵੀ ਰੱਬਾ, ਅਸੀਂ ਜਿਹੜੇ ਦੋਏ ਹੱਥ ਹੈਗੇ ਤੈਨੂੰ ਫੜਾਤੇ ਵੇ, ਹੁਣ ਜੋ ਤਾਂ ਕਰਨਾ ਕਰੀ ਜਾ, ਦੋਨੇ ਸਾਡੇ ਹੱਥ ਤੇਰੇ ਹੱਥ ਹੈ, ਅਸੀਂ ਤੇਰੇ ਪਰੇ ਛੱਡਤਾ ਵਾ। ਇਹ ਮਤਲਬ ਹੈ ਇਹਦਾ, ਠੀਕ ਹੈ? ਚਲੋ ਹੁਣ ਏਦਾਂ ਕਰਦੇ, ਅੰਕਿਤ ਨੂੰ ਫੋਨ ਕਰ ਦਿੰਨੇ ਕਿ ਅੰਕਿਤ ਫਰੂਟ ਪੈਕ ਕਰ ਦੇ। ਅੰਕਿਤ ਨੂੰ ਵੀ ਦੇਖਣਾ ਮੈਂ ਕਿ ਉਹਨੂੰ ਕਹਿਣਾ ਮੈਂ ਕੇਲੇ ਪੈਕ ਕਰ ਦੇ, ਮਿਕਸ ਫਰੂਟ ਪੈਕ ਕਰਦਾ। ਉਹ ਵੀ ਕਹਿੰਦਾ ਭਾਜੀ ਸਾਰੇ ਵਿਟਾਮਿਨ ਦੇਣੇ ਹੈ ਬੰਦਰੋਂ ਕੋ। ਚਲੋ ਫਿਰ ਫੋਨ ਕਿਆ ਕਰਨਾ ਅੰਕਿਤ ਨੂੰ, ਆਪ ਹੀ ਜਾ ਕੇ ਪੈਕ ਕਰਾ ਲੈਣੇ ਉਹਦੇ ਕੋਲ ਫਰੂਟ ਵਧੀਆ ਵਧੀਆ ਜਿਹਾ ਬੰਦਰਾਂ ਲਈ। ਵਾਲ ਵੀ ਖਰਾਬ ਹੋ ਗਏ ਥੋੜੇ ਜਿਹੇ, ਵਾਲ ਵੀ ਵਾਹ ਹੀ ਲੈਂਦੇ ਆ, ਹਨਾ ਹਨਾ ਪਾਪਾ, ਵਾਹ ਲਈਏ। ਅੰਕਿਤ ਬੇਟਾ, ਰਾਮ ਰਾਮ।
हाँ जी, हेलो गाइस, राम राम जी।
ਕਿੱਦਾਂ ਕਿੱਦਾਂ?
हेलो गाइस, क्या हाल है सारे दा?
हाँ, राधे राधे।
राधे।
लाओ बेटे, मंकीज के लिए फ्रूट डालो। ਚਲੋ ਦੇਖਿਓ ਬੰਕੇ ਵੇ ਹੈ ਨਾ, ਫਿਰ ਮੈਂ ਆਇਆ ਜਰਾ ਜਾ ਕੇ। ਚਲੋ ਗਾਇਸ, ਚੱਲਦੇ ਆ ਹੁਣ ਅਸੀਂ। ਆਟਾ ਵੀ ਲੈ ਲਿਆ ਸੀ ਮਛਲੀਆਂ ਲਈ ਔਰ ਕੇਲੇ ਵੀ ਲੈ ਲਏ ਸੀ ਬਹੁਤ ਸਾਰੇ। चलिए विशु भाई फिर। हेलो, कैसे हो? हेलो, आज हेलो नहीं करनी? क्यों? अच्छा, आज पढ़ाई में बिजी है तू। <laughs> चलिए विशु भाई, चलो फिर चलिए, आ जाओ। ਪਹਿਲੇ ਮੈਂ ਵਿਸ਼ੂ ਭਾਈ ਨੂੰ ਲੈਣਾ ਥਾ ਔਰ ਮੈਨੂੰ ਸ਼ਾਪ ਪਰ ਕਾਲ ਆ ਗਈ ਸੀ, ਕੁਝ ਇੰਪੋਰਟੈਂਟ ਕੰਮ ਪੈ ਗਿਆ ਥਾ, ਫਿਰ ਅੱਧਾ ਘੰਟਾ ਉੱਧਰ ਹੀ ਲੱਗ ਗਿਆ। ਹੁਣ ਮੈਂ ਫਿਰ ਦੁਬਾਰਾ ਵਿਸ਼ੂ ਭਾਈ ਨੂੰ ਲੈਣ ਆਇਆ। ਚਲਿਏ ਵਿਸ਼ੂ ਭਾਈ ਜੀ ਫਿਰ, ਚਲੋ ਚੱਲੀਏ। ਪਾਪਾ ਦੀ ਸਕੂਟੀ। ਲੋ ਗਾਇਸ, ਉਹ ਬੈਠੇ ਵੇ, ਆ ਜਾ, ਆਪਣੇ ਆਪ ਆ ਜਾਣਾ ਇਹਨਾਂ ਨੇ ਨੀਚੇ ਨੂੰ, ਦੇਖਿਓ ਤੁਸੀਂ। ਆ ਗਏ, ਸਾਨੂੰ ਦੇਖ ਕੇ ਆ ਗਏ ਵਿਸ਼ੂ ਭਾਈ ਜੀ, ਇਹਨਾਂ ਨੇ ਪਛਾਣ ਲਿਆ ਸਾਨੂੰ। ਦੇਖੋ, ਆ ਜਾਓ, ਆ ਜਾਓ ਬੱਚੋ। ਦੇ ਇਹਦੇ ਚ। ਅੱਛਾ, ਕੁਛ ਨਹੀਂ, ਕੁਛ ਨਹੀਂ ਕਹਿੰਦਾ, ਦੇ ਦੋ, ਦੇ ਦੋ, ਦੇ ਦੋ, ਕੁਛ ਨਹੀਂ ਕਹਿੰਦਾ, ਕੁਛ ਨਹੀਂ ਕਹਿੰਦਾ, ਦੋ। ਵਿਸ਼ੂ ਭਾਈ, ਇੱਧਰ ਆ ਜਾਓ, ਮੇਰੇ ਕੋਲ ਆ ਜਾਓ ਤੁਸੀਂ। ਇਹ ਲਓ, ਇਹਦੇ ਇਹਦੇ ਚੋਂ ਲਾਓ ਤੁਸੀਂ, ਦੋ ਅੰਕੀ ਨੂੰ ਦਿਓ, ਇਹਨੂੰ ਦਿਓ, ਇਹਨੂੰ ਦੇ ਦਿਓ, ਹੱਥ ਨਾਲ ਦਿਓ, ਸਿੱਟਿਓ ਨਾ, ਇੱਕ ਦੂਜੇ ਨਾਲ ਹੀ ਲੜੀ ਤਾਂ। ਸਿੱਟ ਦੋ, ਸਿੱਟ ਦੋ ਤੁਸੀਂ।
ਆ ਲਓ, ਸਾਰੇ ਲੈ ਲਓ, ਚੱਕ ਲਓ। ਹੂੰ, ਤੂੰ ਵੀ ਲੈ ਲੈ। ਅੱਜ ਦਾ ਪਾਪਾ ਉੱਥੇ ਪੂਰਾ ਰਸ਼ ਪੈ ਗਿਆ ਭੌਰ ਸਾਹਿਬ ਗੁਰਦੁਆਰੇ ਕੋਲ ਪਾ ਆਇਆ ਨਾ, ਸਾਂਢ ਵੀ ਉੱਥੇ, ਬੰਦਰ ਵੀ ਉੱਥੇ। ਉੱਥੇ ਹੋਰ ਪਤਾ ਕਿਆ ਹੋਇਆ ਪਾਪਾ, ਉੱਥੇ ਨਾ ਮੈਨੂੰ ਇੱਕ ਲੇਡੀ ਕਹਿੰਦੀ ਕਹਿੰਦੀ ਭਾਜੀ ਥੱਲੇ ਨੂੰ ਪਾਇਆ ਕਰੋ, ਕਹਿੰਦੀ ਤੁਸੀਂ ਬਾਕੀਆਂ ਨੂੰ ਵੀ ਮਰਾਣਾ। ਪਰ ਮੈਨੂੰ ਸਮਝ ਨਹੀਂ ਆਈ ਵੀ ਇਹਦੇ 'ਚ ਬਾਕੀਆਂ ਨੇ ਕਿੱਦਾਂ ਮਰਨਾ ਅਗਰ ਮੈਂ ਗੁਰਦੁਆਰੇ ਦੇ ਉੱਪਰ ਪਾਤਾ। ਫਿਰ ਮੈਂ ਬੋਲਿਆ ਕੁਛ ਨਹੀਂ, ਫਿਰ ਮੈਂ ਹੱਸ ਕੇ ਆ ਗਿਆ, ਮੈਨੂੰ ਹਾਸਾ ਜਿਹਾ ਆ ਗਿਆ। ਕੋਈ ਵਿਚਾਰੀ ਘਰ ਤੇ ਸਤੀ ਵੀ ਹੋਣੀ, ਮੈਨੂੰ ਲੱਗਦਾ ਦੁਖੀ ਹੋਣੀ ਕੋਈ ਘਰਾਂ ਤੇ, ਘਰ ਵਾਲੇ ਨਾਲ ਲੜ ਕੇ ਹੋਣੀ ਆਈ ਵੀ ਗੁੱਸਾ ਮੇਰੇ ਪਰ ਕੱਢਤਾ ਹੁਣ ਵਿਚਾਰੀ ਨੇ। ਪਰ ਇਹ ਨਹੀਂ ਮੇਰੇ ਗੱਲ ਨਹੀਂ ਬੱਲੇ ਬਈ, ਔਰ ਅਗਰ ਉੱਪਰ ਪਾਤਾ ਮੈਂ ਗੁਰਦੁਆਰੇ ਦੇ ਤਾਂ ਵੀ ਕਿਆ ਹੋ ਗਿਆ ਚੜਾਈ ਚੜ੍ਹ ਕੇ, ਔਰ ਅਗਰ ਨੀਚੇ ਪੈਂਦਾ ਤਾਂ ਵੀ ਕਿਆ ਹੋ ਜਾਣਾ। ਪਤਾ ਨਹੀਂ ਹੁਣ ਕਿਆ ਮੈਂਟੈਲਿਟੀ ਸੀ। ਅਗਰ ਕੋਈ ਭੌਰ ਸਾਹਿਬ ਦਾ ਮੇਰਾ ਵਲੌਗ ਦੇਖਿਆ ਕਰਦਾ, ਮੈਨੂੰ ਜ਼ਰੂਰ ਦੱਸਿਓ ਇਸ ਗੱਲ ਦਾ ਕੋਈ ਅਗਰ ਤਰਕ ਹੈ।
ਮਨੂ ਭਾਈ ਨੂੰ ਪੁੱਛੋ।
ਅਨਮੋਲ ਪਿੱਛੇ ਦੇ ਖੜ ਕੇ ਹੱਸਿਆ ਕਰਦਾ ਲੁੱਕ ਗਿਆ।
ਰੈੱਡ ਪਾਈ ਵੀ।
ਆ ਦੇਖੋ ਪਾਪਾ ਦੇ ਹਾਲ। ਫ੍ਰਿਜ 'ਚ ਮੈਂ ਫ੍ਰਿਜ 'ਚੋਂ ਆਪਣਾ ਵਾਟਰਮੈਲਨ ਕੱਢਣ ਗਿਆ ਔਰ ਪਾਪਾ ਨੇ ਦੇਖੋ ਇੱਥੇ ਧੂਪ ਬਾਲਿਆ ਵਾ, ਜਦ ਕਿ ਉਹ ਦੇਖੋ ਸਾਹਮਣੇ ਆਹ ਦੇਖੋ ਇੰਨੀ ਬੜੀ ਮੈਂ ਇਹਦੀ ਰੂਮ ਫਰੈਸ਼ਨਰ ਦੀ ਬੋਤਲ ਰੱਖੀ ਵੀ। ਪਾਪਾ ਨੂੰ ਪੁੱਛਦਾ ਪਹਿਲਾਂ ਮੈਂ ਵਾਟਰਮੈਲਨ ਲੈ ਜਾਵਾਂ ਬਾਹਰ। ਪਾਪਾ ਅੰਦਰ ਜਦ ਰੂਮ ਫਰੈਸ਼ਨਰ ਹੈਗਾ ਸਪਰੇ ਵਾਲਾ।
ਓਏ ਅਸੀਂ ਲਾਇਆ ਅਨਮੋਲ।
ਅੱਛਾ ਅਨਮੋਲ ਤੇਰਾ ਬੱਚਾ ਦੋ ਧੂਪ ਇਕੱਠੇ ਹੀ ਕਮਾਲ ਕਰਤੀ ਤੇ।
ਮੈਂ ਨੀ ਲਾਇਆ। ਮੈਂ ਨੀ ਲਾਇਆ।
ਉਹਦੀ ਮਾਂ ਚੋਂ ਪਿੱਛੇ ਕਿਆ ਕੀਤਾ, ਉਹ
ਸੱਚੀ ਗੱਲ, ਮੈਂ ਨੀ ਲਾਇਆ।
ਹਾਂ
ਕਹਿੰਦਾ ਉਹ ਮੇਰਾ ਪੂਰਾ ਪੈਕਟ ਹੀ ਚੱਕਦੇ ਦੋ ਤਿੰਨ ਮਾਂ ਚੋਂ ਅਗਰਬੱਤੀਆਂ ਦੇ ਦੋ ਦੋ ਲਾ ਲਾ ਕੇ ਮਾਂ ਚੋਂ ਸਾਰੇ ਕਮਰੇ 'ਚ। ਮੈਂ ਕਿਹਾ ਮਾਂ ਚੋਂ ਮੈਂ ਸਵੇਰ ਉਹ ਸੁਣਦਾ ਲੈ, ਮੈਂ ਕਿਹਾ ਮੈਂ ਮਾਂ ਚੋਂ ਕਮਰੇ 'ਚ ਅਗਰਬੱਤੀ, ਮੈਂ ਅਗਰਬੱਤੀ ਦਾ ਪੈਕਟ ਸਵੇਰ ਨੂੰ ਲਾਉਂਦਾ, ਮਾਂ ਚੋਂ ਦੂਏ ਦਿਨ ਸਵੇਰ ਨੂੰ ਖਾਲੀ।
ਦੋ ਇੱਧਰ ਨੂੰ ਦੋ ਉੱਧਰ ਨੂੰ ਮਨੂ ਭਾਈ। ਇਹ ਸਾਡਾ ਅਨਮੋਲ ਕਰਦਾ ਜੀ ਏਦਾਂ ਦੇ ਕੰਮ। ਰੂਮ ਫਰੈਸ਼ਨਰ ਹੈਗਾ ਏ, ਦੇਖ ਲਓ ਤੁਸੀਂ ਸਾਡੇ ਅਨਮੋਲ ਦੇ ਹਾਲ।
ਮੈਂ ਨੀ ਕੀਤਾ।
ਪਹਿਲਾਂ ਵੀ ਮੈਂ ਕਹਿੰਦਾ ਕਹਿੰਦਾ ਸਾਰੇ ਅੰਦਰ ਅਗਰਬੱਤੀਆਂ, ਮੈਂ ਕਿਹਾ ਵੀਰੇ ਮੈਂ ਨਹੀਂ ਬਾਲਦਾ।
ਅਗਰਬੱਤੀਆਂ। आ जाओ आ जाओ बच्चों, आ जाओ बच्चा पार्टी, आ जाओ अंदर, आ जाओ आ जाओ आ जाओ। इतनी रात को कहाँ घूम रहा है तू अन्वे? रात के वो देख ले सवा दस हो गए हैं, कहाँ घूम रहा है तू?
मैं बाजे खा लेता हूँ।
है है
क्या बाजे
बाजे।
हाई फाई
लगा रहा था वहां से?
ये
बस। क्या सी कैसे सिखा था तेरे को पहले? कैसे रुक गुड्डो, ऐसे रुक रुक, ऐसे जोर से कर, ऐसे फिर ऐसे। अन्वे तेरे को नहीं अभी आया, अन्वे को आता है। अन्वे पहले कैसे करता है? ऐसे फिर ऐसे। तू भी कर ले। आ, आ, <laughs> क्या हुआ?
भी बहरा।
ए, ओए, इसको कैसे खींच रहा है तू?
इसको भी सिखाओ।
चपेड़े देख ले, इसको आता है, इसको आता है। ऐसे फिर ऐसे।
ऐसे।
हम्म, खा ले, ले ले, खोल अब जोर से अपने आप, खोल खोल खोल।
मैं
उसको भी दे दे, गुड्डो को भी दे,
हमें एक हो गया।
अनन्या दीदी को भी दे, अगम्या दीदी, अनन्या दीदी को नहीं। ओए
ले लेना।
Thank you so much.
ढक्कन लगा के रखना, ठीक है अनवे? हैं, खोलो अपने आप, खोल तू, अब तू बड़ा हो गया, अपने आप खोल।
मैं करा कदे कदे डालते।
देख खुल तो गई, खुल गई ना, बड़ा हो गया ना अब तू।
हाँ, मैं मेरे को भी नहीं वाला मिला, मेरे को भी नहीं वाला।
है क्या हुआ? क्या जोर से बोल।
मैं खाऊंगा, मुझे वाला खाऊंगा।
ये वाला खाऊंगा। गुड्डू तूने नहीं खाना, तू भी अपने आप ओपन कर ले। हैं?
ਉਹ ਸਾਹਿਬ ਨੇ ਉਲਟੇ ਪਏ ਨੇ।
ओहो, ये इसको सीधा करके पहना अनन्या, गुड्डू ने उल्टे पहने हुए ये। <laughs> सीधे कर ले।
सीधे कर ले।
ਫੇਰ ਜਾਣਾ।
अनवे।
अनवे कहाँ जा रहा है तू? ਚਪੇੜਾਂ ਦੇਖ ਲੈ। ਅੱਛਾ ਅੱਛਾ, ਲਿਫਾ ਉਹ ਟੌਫੀ ਦਾ ਛਿਲਕਾ ਬਾਹਰ ਸਿੱਟਣ ਗਿਆ। ਕਮਾਲ ਕਰਤੀ ਤੇ ਮੁੰਡਿਆ, ਆ ਜਾ, ਇੰਨੀ ਅਕਲ। हाँ, क्या हुआ?
ਪਿੱਛੋਂ ਆ ਗਈ ਹੁਣ, ਪਿੱਛੋਂ ਆ ਗਈ।
ना ना, ਹਜੇ ਕਿੱਥੇ ਹੈ। गुड्डू पहन ले इसको सीधे करके, पहन लिए? ओ वेरी गुड, कमाल कर दिया। हम्म
ये कल खाऊंगा मैं तो, कल खाऊंगा
है कल खाऊंगा, कल भी खा लेना, ठीक है ठीक है।
और ही बाजी खाऊंगा।
तू कर दे hi subscribers,
Hi subscribers.
चलो।
Very good बोले। चाचू आ गया बाहर। Golu, hi Golu bro, how are you? Bye bye बच्चों, Bye bye bye.
Bye bye bye. चल निकल चल।
ਗਾਇਸ ਚੇਂਜ ਕਰ ਰਿਹਾ ਮੈਂ, ਦੇਖੋ ਪਜਾਮੇ 'ਚ ਔਰ ਟੀ-ਸ਼ਰਟ 'ਚ ਆ ਗਿਆ, ਔਰ ਤੁਹਾਨੂੰ ਪਤਾ ਹੀ ਹੈ ਕਿਉਂ, ਕਿਉਂਕਿ ਗਿਆਰਾਂ ਵੱਜ ਗਏ ਔਰ ਹੁਣ ਹੋ ਗਿਆ ਮੇਰਾ ਸੈਰ ਦਾ ਟਾਈਮ। ਔਰ ਇੱਕ ਤਾਂ ਨਾ ਯਾਰ ਮੈਂ ਬਹੁਤ ਜ਼ਿਆਦਾ ਬਹੁਤ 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 ਜ਼ਿਆਦਾ ਪਰੇਸ਼ਾਨ ਹੋ ਗਿਆ। ਪਤਾ ਕਿਉਂ? ਦੱਸਦਾ ਤੁਹਾਨੂੰ ਰੀਜ਼ਨ, ਇੱਕ ਮਿੰਟ ਰੁਕੋ। ਓਏ ਆਹ ਦੇਖ ਲਓ ਰੀਜ਼ਨ। ਦੋ ਦਿਨ ਪੇਟ ਭਰ ਕੇ ਰੋਟੀ ਖਾਧੀ, ਕਿੱਥੇ ਇਕਾਸੀ ਪੁਆਇੰਟ ਨੌਂ ਲਿਆਂਦਾ ਸਾਂ ਮੈਂ, ਔਰ ਕਿੱਥੇ ਹੁਣ ਮੁੜ ਕੇ ਫੇਰ ਚੁਰਾਸੀ ਪੁਆਇੰਟ ਚਾਰ, ਇਕਾਸੀ ਪੁਆਇੰਟ ਨੌਂ, ਬਿਆਸੀ ਪੁਆਇੰਟ ਨੌਂ, ਤਿਰਾਸੀ ਪੁਆਇੰਟ ਨੌਂ, ਢਾਈ ਕਿਲੋ weight ਵੱਧ ਗਿਆ ਦੋ ਦਿਨ ਚ ਹੀ। ਮੈਂ ਤਾਂ ਪਰੇਸ਼ਾਨ ਹੋ ਗਿਆ ਯਾਰ। ਮੈਂ ਦੋ ਦਿਨ ਰੋਟੀ ਖਾ ਲਵਾਂ ਨਾ ਪੇਟ ਭਰ ਕੇ, ਦੇਖ ਲਓ ਤੁਸੀਂ ਕਿੰਨੀ ਜਲਦੀ ਮੇਰਾ weight gain ਹੁੰਦਾ। ਬਾਈ ਇਸ ਜਨਮ 'ਚ ਤਾਂ ਮੈਨੂੰ ਔਖਾ ਹੀ ਲੱਗਦਾ ਕਿ ਮੇਰੇ ਐਬਸ ਨਿਕਲੂਗੇ, ਜੋ ਹਾਲਾਤ ਚੱਲੇ ਹੋਏ ਆ। ਪਤਾ ਨਹੀਂ ਰੱਬ ਨੇ ਕਿਉਂ, ਪਰ ਮੈਂ ਰੱਬ ਨੂੰ ਦੋਸ਼ ਨਹੀਂ ਦੇਣਾ, ਦੋਸ਼ ਤਾਂ ਮੇਰਾ ਆਪਣਾ ਹੀ ਹੈ ਜਿਹੜਾ ਮੈਂ ਖਾਣ ਤੋਂ ਨਹੀਂ ਹਟਦਾ। ਮੈਂ ਬਹੁਤ ਫੂਡੀ ਹਾਂ, ਜਦ ਮੈਂ ਖਾਂਦਾ ਨਾ ਇੱਕਦਮ ਪੇਟ ਭਰ ਕੇ ਖਾਂਦਾ। ਤਾਂ ਹੁਣ ਚਲੋ ਟਾਈਮ ਹੋ ਗਿਆ, ਗਿਆਰਾਂ ਵੱਜ ਗਏ, ਮੈਂ ਥੋੜੀ ਜਿਹੀ ਹੁਣ ਦੋ ਕੁ ਘੰਟੇ ਸੈਰ ਕਰ ਲਵਾਂ। Bye, good night, take care, love you all, Radhe Radhe. ਸੈਰ ਜ਼ਰੂਰੀ ਹੈ। ਬਾਏ।